1 ਤਰੀਕ ਵਾਸਤੇ ਤਿਆਰ ਹੋ? ਝਾੜੂ ਦਾ ਬਟਨ ਦੱਬਣ ਨੂੰ ਤਿਆਰ ਹੋ? ਇੱਧਰ ਉੱਧਰ ਵੋਟ ਪਾ ਕੇ ਵੋਟ ਖਰਾਬ ਨਾ ਕਰ ਲਿਓ। ਕੋਈ ਵੋਟ ਮੰਗੀ ਜਾਂਦਾ ਹੈ ਪੰਜਾਬ 'ਚ ਕਿ ਮੈਨੂੰ ਵੋਟ ਪਾ ਦਿਓ, ਮੇਰਾ ਆਹ ਹੋ ਜਾਊਗਾ। ਕੋਈ ਕਹਿੰਦਾ ਮੈਨੂੰ ਵੋਟ ਪਾ ਦਿਓ, ਮੇਰਾ ਆਹ ਹੋ ਜਾਊਗਾ। ਮੈਂ ਤੁਹਾਨੂੰ ਕਹਿਣਾ ਕਿ ਮੈਨੂੰ ਵੋਟ ਪਾ ਦਿਓ, ਤੁਹਾਡਾ ਆਹ ਹੋ ਜਾਊਗਾ। ਤੁਹਾਡੇ ਜਵਾਕਾਂ ਨੂੰ ਨੌਕਰੀ ਦੇਊਂਗਾ, ਇੱਥੇ ਫੈਕਟਰੀਆਂ ਆਉਣਗੀਆਂ, ਇੱਥੇ ਬਿਜਲੀ ਫ੍ਰੀ ਰਹੂਗੀ, ਇੱਥੇ ਖੇਤਾਂ 'ਚ, ਇੱਥੇ ਖੇਤੀ ਨੂੰ ਲਾਹੇਵੰਦ ਧੰਦਾ ਬਣਾਵਾਂਗੇ। ਮੈਂ ਤੁਹਾਡੇ ਵਾਸਤੇ ਵੋਟ ਮੰਗ ਰਿਹਾ। ਬਹੁਤ ਸਾਰੇ ਲੋਕ ਆਪਣੇ ਵਾਸਤੇ ਵੋਟ ਮੰਗ ਰਹੇ ਨੇ ਕਿ ਮੈਨੂੰ ਆਹ ਹੋ ਜੂ, ਮੈਨੂੰ ਆਹ ਫਾਇਦਾ ਹੋ ਜੂ, ਮੈਨੂੰ ਆਹ। ਸੋ ਵੀਰੋ, 1 ਤਰੀਕ ਨੂੰ ਮਾਲਵਿੰਦਰ ਕੰਗ ਤੁਹਾਡੇ ਉਮੀਦਵਾਰ ਨੇ। ਝਾੜੂ ਵਾਲਾ ਬਟਨ ਦੱਬ ਕੇ ਇਹਨਾਂ ਦੀਆਂ ਚੀਕਾਂ ਕਢਾ ਦਿਓ, ਚੀਕਾਂ, ਕਿਉਂਕਿ ਇਹਨਾਂ ਨੇ ਪਹਿਲਾਂ ਆਪਣੀਆਂ ਬਹੁਤ ਕਢਾਈਆਂ ਨਾ। ਸੋ ਵੀਰੋ, ਪੂਰੇ ਪੰਜਾਬ 'ਚ ਘੁੰਮਿਆ ਮੈਂ, ਰੋਜ਼ ਤੁਸੀਂ ਦੇਖਦੇ ਹੋਵੋਗੇ। ਪਿਛਲੇ 25-26 ਦਿਨਾਂ 'ਚ 105 ਤੋਂ 107 ਰੈਲੀਆਂ ਕੀਤੀਆਂ ਮੈਂ 25-26 ਦਿਨਾਂ 'ਚ। ਸਾਰੇ ਪੰਜਾਬ 'ਚ ਗਿਆ, ਸਾਰੇ ਪੰਜਾਬ ਵਾਲੇ ਇਹੀ ਕਹਿੰਦੇ ਆ। ਕੋਈ ਮੇਰਾ ਸਿਰ ਪਲੋਸ ਕੇ ਕਹਿੰਦਾ ਬਾਬਾ, ਕੋਈ ਯੰਗ ਮੁੰਡਾ ਮੇਰੇ ਮੋਢੇ ਤੇ ਹੱਥ ਰੱਖ ਕੇ ਬਾਈ ਜੀ ਕਹਿ ਕੇ ਕਹਿੰਦਾ ਕਿ ਚੱਕ ਦਿਆਂਗੇ ਫੱਟੇ ਬਾਈ, ਤੈਨੂੰ ਰੱਖਣਾ ਹੈ ਅਸੀਂ, ਸਾਡੀ ਸਰਕਾਰ। ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਮਾਵਾਂ ਭੈਣਾਂ ਖੜੀਆਂ। 1000 ਰੁਪਿਆ ਬਸ, ਗਾਹਾਂ ਵਾਲਾ ਕੰਮ 1000 ਰੁਪਿਆ। ਐਦੂੰ ਗਾਹਾਂ ਵਾਲੀ ਗਾਰੰਟੀ ਉਹੀ ਹੈ ਬਸ। 100 ਵਧਾ ਕੇ ਦੇਊਂ, 100। ਤੁਹਾਡਾ ਪੈਸਾ ਤੁਹਾਨੂੰ ਦੇਣਾ, ਮੈਂ ਕਿਹੜਾ ਘਰੇ ਲੈ ਕੇ ਜਾਣਾ। ਇਨਕਲਾਬ! ਇਨਕਲਾਬ! ਭਾਰਤ ਮਾਤਾ ਕੀ! ਵੀਰੋ, ਮੋਦੀ ਦੀ ਸਰਕਾਰ ਬਣ ਨਹੀਂ ਰਹੀ, ਆਪਣੀ ਸਰਕਾਰ ਇੰਡੀਆ ਅਲਾਇੰਸ ਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਹਿੱਸਾ ਪੈ ਰਿਹਾ। ਫਿਰ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪੰਜਾਬ ਦਾ ਪੈਸਾ ਰੋਕ ਕੇ ਦਿਖਾਵੇ ਕੋਈ। ਆਪ ਵੀ ਪਾਉਣੀਆਂ ਨੇ, ਕਿਸੇ ਤੋਂ ਵੀ ਪਵਾਉਣੀਆਂ ਨੇ, ਯਾਰਾਂ ਦੋਸਤਾਂ ਨੂੰ ਵੀ ਕਹਿਣਾ ਹੈ, ਗਰਮੀ ਹੋਊਗੀ ਜ਼ਰੂਰ, ਪਰ ਵੀਰੋ, ਇੱਕ ਦਿਨ ਦੀ ਤੁਹਾਡੀ ਗਰਮੀ ਤੁਹਾਡੀਆਂ ਪੀੜ੍ਹੀਆਂ ਬਦਲ ਸਕਦੀ ਹੈ, ਪੀੜ੍ਹੀਆਂ। ਤੁਸੀਂ ਮੇਰੇ ਹੱਥ ਮਜ਼ਬੂਤ ਕਰ ਦਿਓ, ਤੁਹਾਡਾ 1 ਜੂਨ ਨੂੰ ਫਰਜ਼ ਖਤਮ ਤੇ ਮੇਰੀ ਡਿਊਟੀ ਸ਼ੁਰੂ।